ਕੀ ਸੋਚੀ ਪਏ ਜੇ? ਮੈਂ ਵੀ ਕੋਈ ਕੰਮ ਕਰਨਾ ਹੋਰ ਕੇ।
ਨਹੀਂ, ਸੋਚੀ ਤੇ ਕੋਈ ਨਹੀਂ ਪਿਆ, ਦੱਸ।
ਆ ਇੰਨਾ ਕੁ ਕੰਮ ਕਰ ਦੋ ਬੈਠੇ ਬੈਠੇ।
ਤੜਕਾ ਕੱਟਣਾ ਵਾ?
ਆਹੋ, ਤੇ ਮੈਂ ਰਸੋਈ ਦਾ ਹੋਰ ਕੰਮ ਕਰ
ਕੋਈ ਨਹੀਂ, ਮੈਂ ਕੱਟ ਦੇਣਾ, ਜਾ ਤੂੰ ਕਰ ਲਾ। ਆ ਧਰਮਰਾਜ ਦਾ ਡਰ ਹੀ ਮਾਰੀ ਜਾਂਦਾ ਵਾ, ਨਹੀਂ ਤੇ ਮੈਂ ਕਿਤੇ ਤੈਨੂੰ ਤੜਕੇ ਕੱਟ ਕੱਟ ਕੇ ਦਵਾਂ। ਮੈਂ ਤੇ ਹੱਥ ਨਾ ਲਾਵਾਂ ਕੰਮ ਨੂੰ। ਸਿਰਫ ਇਹ ਹੀ ਉਹ ਵੀ ਡਰ ਲੱਗਦਾ ਹੀ ਉਹ ਵੀ ਜੇ ਉਹਨੇ ਕੋਈ ਪੁੱਠਾ ਸਿੱਧਾ ਸਕੰਜਾ ਪਾਤਾ ਨਾ ਉੱਥੇ, ਜਾਨ ਵੀ ਬੜੀ ਤੰਗ ਹੋਣੀ ਆ। ਆਹ ਮਾੜੀ ਜਿਹੀ ਕਿਤੇ ਦਾਤਰੀ ਵੱਜੇ ਨਾ ਹੱਥ ਤੇ, ਕਿਤੇ ਪੱਠੇ ਵੱਢਦੇ ਆ, ਆ ਕਿੰਨੀ ਪੀੜ ਹੁੰਦੀ ਆ। ਤੇ ਜੇ ਅਗਲੇ ਨੇ ਕੋਈ ਲੋਹੇ ਲਾਏ ਦਾ ਸਰੀਆ ਲਾਤਾ ਨਾ ਗਰਮ ਕਰਕੇ, ਉਹ ਭਰਾਵਾ ਛਡਾਉਣਾ ਵੀ ਕਿਸੇ ਨੇ ਨਹੀਂ। ਚਲੋ, ਕਰਨਾ ਚਾਹੀਦਾ ਕੰਮ, ਉੱਪਰ ਵਾਲੇ ਤੋਂ ਡਰਨਾ ਚਾਹੀਦਾ ਵਾ। ਮੁੜ ਕੇ ਜ਼ਰੂਰ ਐਵੇਂ ਉੱਥੇ ਜਾ ਕੇ ਪੰਗੇ 'ਚ ਬੰਦਾ ਫਸਿਆ ਰਵੇ।
ਏਦਾਂ ਕਰਨੀ ਹੈ ਨਾ, ਰਸੋਈ ਦਾ ਕੰਮ ਮੈਂ ਬਾਅਦ ਚ ਕਰਨੀ ਹੈ, ਤੇ ਪਹਿਲਾਂ ਅੰਦਰ ਦੀ ਸਫਾਈ ਕਰਕੇ ਤੇ ਫਿਰ ਹੋਰ ਕੋਈ ਕੰਮ ਕਰ ਲੈਣੀ ਹੈ। ਗੱਲ ਸੁਣੋ, ਮੇਰੀ ਗੱਲ ਸੁਣਿਓ ਮੈਂ।
ਕੀ ਗੱਲ ਆ?
ਕੋਈ ਸਲਾਹ ਕਰਨੀ ਤੁਹਾਡੇ ਨਾਲ।
ਸਲਾਹ ਕਰਨੀ? ਲੈ, ਚੰਗੀ ਚੰਗੀ ਕਰੀ।
ਆਇਓ, ਤੁਹਾਨੂੰ ਮੈਂ ਕਿਸੇ ਦੀ ਸਲਾਹ ਕਰਨੀ।
ਮੇਰੀ ਸੁਣ ਲੈ ਗੱਲ, ਸਲਾਹ ਜਿਹੜੀ ਮਰਜ਼ੀ ਕਰੀ, ਇੱਕ ਤਾਂ ਸੂਟ ਬਣਾਉਣ ਵੱਲੋਂ ਨਾ ਕਹੀਂ ਤੇ ਇੱਕ ਪੇਕੇ ਜਾਣ ਵੱਲੋਂ ਨਾ ਕਹੀਂ, ਮੇਰਾ ਹੈ ਨਹੀਂ ਟਾਈਮ।
ਪਹਿਲਾਂ ਮੈਨੂੰ ਇਹ ਦੱਸੋ, ਸੂਟਾਂ ਤੋਂ ਤੇ ਪੇਕਿਆਂ ਤੋਂ ਤੁਹਾਨੂੰ ਇੰਨਾ ਡਰ ਕਿਉਂ ਲੱਗਦਾ?
ਉਹ ਇੱਥੇ ਪੈਸੇ ਲੱਗਦੇ ਆ, ਦੋਵੇਂ ਪਾਸੇ ਹੀ ਪੈਸੇ ਵਾਲੇ ਆ। ਸੂਟ ਨੂੰ ਵੀ ਮੁੜ ਕੇ ਕੀ ਪਤਾ ਕਿੰਨੇ ਹਜ਼ਾਰ ਨੂੰ ਹੱਥ ਪਾ ਲੈਣਾ ਹੁੰਦਾ ਵਾ। ਜਨਾਨੀਆਂ ਦਾ ਤਾਂ ਕੰਮ ਹੀ ਇਹੋ ਆ, ਨਾਲੇ ਪੇਕੇ ਚਲੋ।
ਮੈਂ ਤੁਹਾਨੂੰ ਪੇਕਿਆਂ ਵੱਲੋਂ ਨਹੀਂ ਆਂਦੀ, ਜਾ ਕੇ ਤਾਂ ਭਾਂਡੇ ਧੋ ਲਓ ਤੇ ਮੈਂ ਹੋਰ ਕੰਮ ਕਰ ਲੈਣੀ।
ਚੱਲ ਇਹ ਕੋਈ ਗੱਲ ਨਹੀਂ, ਇਹ ਕੰਮ ਤੇ ਕਰ ਲੈਂਦੇ ਆ, ਤੇ ਫਰੀ ਦਾ ਹੀ ਕੰਮ ਆ।
ਸੂਟਾਂ ਤੋਂ ਡਰਦੇ ਰਹਿੰਦੇ ਜੀ।
ਹੁਣ ਭਾਂਡੇ ਧੋਣੇ ਆ?
ਆਹ ਭਾਂਡੇ ਧੋ ਦੋ।
ਲਿਆ ਧੋ ਲੈਂਦੇ ਆ ਭਾਂਡੇ।
ਗੱਲ ਸੁਣੋ, ਆ ਤੁਹਾਡੀ ਪੱਟੀ ਗਿੱਲੀ ਹੋ ਜਾਣੀ ਆ, ਇਹਨੂੰ ਲਾਹ ਲਓ।
ਉਹ ਪੱਟੀ ਹੋਰ ਕਰ ਲਾਂਗੇ ਮੁੜ ਕੇ, ਹੁਣ ਕੰਮ ਕਰਨ ਨੂੰ ਜੀ ਕਰਨ ਡਿਆ, ਕੰਮ ਤੇ ਕਰ ਲੈਂਦੇ।
ਚਲ ਹੁਣ ਭਾਂਡੇ ਵੀ ਧੋਤੇ ਗਏ ਤੇ ਮੈਂ ਫੁਲਕੇ ਲਾਹ ਕੇ ਤੇ ਚੱਲ ਵਿਹਲੀ ਹੋ ਜਾਣੀ ਆ, ਤੇ ਜੇ ਹੋਣਗੇ ਚਾਰ ਕੁ ਕੱਪੜੇ ਤੇ ਕੱਪੜੇ ਧੋ ਲਾਂਗੀ। ਇਹ ਗੱਲ ਸੁਣਿਓ ਮੇਰੀ।
ਗੱਲ ਸੁਣਿਓ ਮੇਰੀ।
ਕੀ ਗੱਲ ਆ?
ਮੈਂ ਕੱਪੜੇ ਧੋ ਦਿੰਨੀ ਆ।
ਹਾਂ।
ਤੁਸੀਂ ਨਿਤਾਰ ਕੇ ਤੇ ਸੁੱਕਣੇ ਪਾ ਦਿਓ ਹੁਣ।
ਚੱਲ ਕੋਈ ਨਹੀਂ, ਏਦਾਂ ਕਰ ਲੈਨੇ ਆ।
ਹਾਂ।
ਹੈਂ?
ਹਾਂਜੀ।
ਮੈਂ ਲਿਆਵਾਂ ਬਾਲਟੀ, ਲਿਆਵਾਂ ਫਿਰ?
ਲੈ ਆਓ, ਕੋਈ ਨਹੀਂ, ਇੱਥੇ ਟੱਬ 'ਚ ਧੋ ਲਿਓ, ਕੋਈ ਗੱਲ ਨਹੀਂ, ਇੱਥੇ ਲੱਗ ਗਈ।
ਤੂੰ ਹੋਰ ਕੰਮ ਕਰਨਾ ਕੋਈ?
ਮੈਂ ਹੋਰ ਕੋਈ ਕੰਮ ਕਰ ਲੈਂਦੀ ਨਾ।
ਚੱਲ ਕਰ ਲੈਨੇ ਆ।
ਲੋ ਆ ਕਰ ਦਿਓ ਤੁਸੀਂ।
ਹੈਂ?
ਕਰ ਦਿਓ ਹੁਣ ਇਹਨਾਂ ਕਿ ਮੈਂ ਹੋਰ ਕੋਈ ਕੰਮ ਵੇਖ ਲਾਂ। ਗੱਲ ਸੁਣੋ, ਤੁਹਾਡਾ ਹੱਥ ਖਰਾਬ ਹੋਣਾ, ਪੱਟੀ ਖੋਲ ਛੱਡੋ।
ਉਹ ਨਹੀਂ ਨਹੀਂ, ਹੱਥ ਤੇ ਸਗੋਂ ਹੁਣ ਠੀਕ ਹੋਣ ਡਿਆ ਵਾ। ਵਾਹ ਤੇਰੇ। ਪੱਟੀ ਨਹੀਂ ਮੈਂ ਖੋਲਣੀ, ਉਹ ਜ਼ਖਮ ਆ ਨਾ ਐਵੇਂ ਵਿੱਚ ਕੋਈ ਤੂੜੀ ਤਾੜੀ ਪੈ ਜੂਗੀ। ਲੈ ਵੀ ਬੰਦਿਆ, ਕੱਪੜੇ ਪਾ ਲਾ ਸੁੱਕਣੇ, ਤੇ ਕੱਪੜੇ ਸੁੱਕਣੇ ਪਾਈ ਜਾ ਤੇ ਰੱਬ ਦੇ ਗੁਣ ਗਾਈ ਜਾ, ਠੀਕ ਹੈ ਨਾ?
ਨੀ ਘਰੇ ਹੀ ਆ?
ਹਾਂਜੀ, ਆ ਜਾਓ ਤਾਈ ਜੀ। ਬਹਿ ਜਾਓ।
ਕੀ ਕਰਨੀ ਹੈ?
ਕੁਛ ਨਹੀਂ, ਆ ਡਈ ਆ ਮੈਂ ਆਪਣੇ ਪੇਕਿਆਂ ਨੂੰ ਫੋਨ ਲਾਉਣ।
ਨੀ ਸੁਣਾ ਫਿਰ, ਕੰਮ ਕਾਰ ਦਾ ਕਿੱਦਾਂ ਹੀ ਹੁਣ?
ਕੰਮ ਕਾਰ ਤਾਈ ਜੀ ਬਿਲਕੁਲ ਹੁਣ ਵਧੀਆ, ਹੁਣ ਤੇ ਸਾਰਾ ਕੰਮ ਕਰਾਉਂਦੇ ਆ ਮੇਰੇ ਨਾਲ।
ਅੱਛਾ।
ਆਹੋ, ਹੁਣ ਤੇ ਮੈਂ ਜਿੰਨਾ ਕੰਮ ਕਰਨੀ ਆ ਨਾਲ ਸਾਵਾਂ ਕਰਾਉਂਦੇ ਆ।
ਅੱਛਾ।
ਆਹੋ।
ਚਲੋ ਫੇਰ ਤਾਂ ਵਧੀਆ ਵਾ।
ਤੇ ਮੈਂ ਤੁਹਾਡੀ ਸਲਾਹ ਲੈਣੀ ਸੀ, ਕੋਈ ਨਹੀਂ ਤੇ ਫੇਰ ਨਾ ਕਰੀਏ ਪੱਟੀ ਪੁੱਟੀ ਬੰਨਾ ਸਿਰ ਤੇ।
ਨਹੀਂ, ਪਤਾ ਕੀ ਆ, ਇਹ ਫਾਰਮੂਲਾ ਘੜੀ ਘੜੀ ਨਹੀਂ ਚੱਲਦਾ, ਇਹ ਤਾਂ ਹੁੰਦਾ ਕਦੀ ਕਦਾਈ।
ਹੂੰ।
ਪਰ ਇਹ ਆ ਫਿਰ ਰੱਬ ਤੋਂ ਵੀ ਝੂਠਿਆ ਹੋਈਦਾ ਨਾ।
ਗੱਲ ਤਾਂ ਤੁਹਾਡੀ ਤਾਈ ਜੀ ਠੀਕ ਹੈ।
ਜਦੋਂ ਮਾਲਕ ਦੇ ਕੋਲ ਜਾਈਏ ਨਾ, ਧਰਮਰਾਜ ਦੀ ਕਚਹਿਰੀ, ਉਹ ਵੀ ਫਿਰ ਵੇਂਹਦਾ ਵੀ ਤੂੰ ਤੇ ਝੂਠ ਬੋਲਦੀ ਰਹੀ ਆ, ਹੁਣ ਨਾ ਝੂਠ ਬੋਲੀ।
ਚਲੋ ਫਿਰ ਮੈਂ ਇਦਾਂ ਕਰਨੀ, ਤੂੰ ਹੁਣ ਨਹੀਂ ਏਦਾਂ ਦਾ ਕੰਮ ਕਰਦੀ, ਅੱਗੇ ਬਥੇਰਾ ਪੱਟੀ ਪੁੱਟੀ ਬੰਨ ਕੇ ਕਿੰਨੇ ਦਿਨ ਕੱਢ ਲਏ ਨੇ।
ਆਹੋ, ਤੇ ਹੁਣ ਉਹ ਕਰਦਾ ਵਾ ਤੇਰੇ ਨਾਲ ਤੇ ਠੀਕ ਵਾ, ਹੁਣ ਤੈਨੂੰ ਤੰਗੀ ਕੋਈ ਨਹੀਂ।
ਇਹ ਤੇ ਗੱਲ ਤੁਹਾਡੀ ਠੀਕ ਹੈ।
ਆਹੋ, ਹੁਣ ਨਾ ਕਰੀ।
ਚੱਲ ਬੈਠੋ ਤੁਸੀਂ, ਮੈਂ ਚਾਹ ਪਾਣੀ ਬਣਾ ਕੇ ਲਿਆਉਂਦੀ।
ਅੜੀਏ ਰਹਿਣ ਦੇ ਚਾਹ, ਕੋਈ ਗੱਲਬਾਤ ਕਰੀਏ, ਚਾਹ ਦੀ ਕਿਹੜੀ ਗੱਲ ਹੈ।
ਹੈਂ?
ਹੁਣ ਨਾ ਏਦਾਂ ਕਰੀ, ਘੜੀ ਘੜੀ ਥੋੜਾ ਫਾਰਮੂਲਾ ਵਰਤੀਦਾ ਵਾ। ਉਹ ਤਾਂ ਵਰਤਿਆ ਗਿਆ ਤੇ ਤੇਰਾ ਕੰਮ ਹੋ ਗਿਆ ਵਧੀਆ। ਤੇ ਉੱਥੇ ਵੀ ਜੇ ਝੂਠ ਮਾਰੀਏ ਨਾ, ਤੇ ਧਰਮਰਾਜ ਦੀ ਕਚਹਿਰੀ ਵੀ ਸਰੀਏ ਤੱਤੇ ਕਰ ਕਰਕੇ ਤੇ ਲਾਉਂਦੇ ਨੇ ਸਰੀਰਾਂ ਨੂੰ।
ਤਾਈ ਜੀ, ਤੁਹਾਨੂੰ ਕਿੱਦਾਂ ਪਤਾ ਇਸ ਗੱਲ ਦਾ?
ਲੈ ਮੈਨੂੰ ਪਤਾ ਨਹੀਂ, ਮੇਰੀ ਥੋੜੀ ਉਮਰ ਹੋ ਗਈ ਹੈ।
ਹਾਏ, ਮੈਂ ਨਹੀਂ ਫੇਰ ਤਾਈ ਜੀ ਗਾਂਹ ਨਾਟਕ ਕਰਨੇ ਹੈਗੇ।
ਨਾ, ਉੱਥੇ ਬੜਾ ਕੁਛ ਹੁੰਦਾ ਈ ਬੰਦੇ ਦੇ ਨਾਲ, ਮਾੜਾ ਕਰਮ ਨਹੀਂ ਕਰਨਾ ਚਾਹੀਦਾ।
ਹਾਏ, ਕਿਤੇ ਜਿਹੜੇ ਮੈਂ ਅੱਗੇ ਏਦਾਂ ਝੂਠੇ ਗੱਲਾਂ ਕਰ ਕਰਕੇ ਸਿਰ ਪੀੜ ਹੁੰਦੀ ਆ, ਢਿੱਡ ਪੀੜ ਹੁੰਦੀ, ਕਿਤੇ ਮੈਨੂੰ ਉਹ ਤਾਂ ਨਾ ਲੇਖਾ ਦੇਣਾ ਪਏਗਾ।
ਪਰ ਇਹ ਨਾ ਵੀ ਉਹ ਤੇ ਤੈਨੂੰ ਫਿਰ ਬਹੁਤਾ ਹੀ ਕਰਨਾ ਪੈਂਦਾ ਸੀ ਨਾ, ਸਾਰਾ ਹੀ ਕਰਨਾ ਪੈਂਦਾ ਸੀ। ਤੇ ਹੁਣ ਜਦੋਂ ਤੇਰੇ ਨਾਲ ਉਹ ਸੈੱਟ ਵਾ ਤੇ ਤੂੰ ਹੁਣ ਵਧੀਆ ਰਹੋ।
ਦੱਸਾਂ, ਜਿਹੜਾ ਹੁਣ ਆਹ ਤੂੰ ਕਰਦੀ ਰਹੀ ਆ ਨਾ ਨਾਟਕ ਥੋੜਾ ਬਹੁਤਾ, ਉਹਦਾ ਤੇ ਭਾਈ ਲੇਖਾ ਦੇਣਾ ਹੀ ਪੈਣਾ।
ਹਾਏ ਮੈਂ ਮਰ ਜਾਂ ਤਾਈ ਜੀ, ਮੈਨੂੰ ਵੀ ਲੇਖਾ ਦੇਣਾ ਪਏਗਾ ਫਿਰ?
ਹਾਂ, ਸਾਰਿਆਂ ਨੂੰ ਦੇਣਾ ਪੈਂਦਾ ਜਿਹੜਾ ਹੀ ਮਾੜਾ ਕੰਮ ਕਰੇ। ਚੰਗਾ ਫਿਰ ਮੈਂ ਜਾਨੀ ਆ। ਜੇ ਮੈਂ ਇਹਨੂੰ ਡਰਾਉਂਦੀ ਨਾ ਤੇ ਇਹ ਤੇ ਫੇਰ ਕੰਮ ਖਰਾਬ ਹੋ ਜਾਣਾ ਸੀ। ਚੰਗੀ ਮੈਂ ਡਰਾਈ ਐ।
ਹਾਏ ਹਾਏ, ਮੈਨੂੰ ਪਤਾ ਹੁੰਦਾ ਮੈਂ ਇਹੋ ਜਿਹੇ ਨਾਟਕ ਨਾ ਹੀ ਕਰਦੀ, ਪਰ ਮੈਂ ਗਾਂਹ ਨਹੀਂ ਜ਼ਿੰਦਗੀ 'ਚ ਇਹੋ ਜਿਹਾ ਕੰਮ ਕਰਦੀ। ਮੈਂ ਤਾਂ ਬਸ ਐਂ ਵਧੀਆ ਕੰਮ ਕਰੂੰਗੀ ਜਿਹਦੇ ਨਾਲ ਮੇਰੀ ਜਾਨ ਵੀ ਸੌਖੀ ਨਿਕਲੇ ਤੇ ਮੈਨੂੰ ਧਰਮਰਾਜ ਕੋਲ ਵਧੀਆ ਥਾਂ ਮਿਲੇ ਜਾ ਕੇ।
ਕੀ ਹਾਲ ਜੀ ਮਨਵੀਰ ਜੀ?
ਉਹ ਬੱਲੇ ਬੱਲੇ ਬੱਲੇ, ਲੈ ਵੀ ਬਹਿ ਜਾ ਬਹਿ ਜਾ ਬਹਿ ਜਾ।
ਠੀਕ ਠਾਕ ਜੇ?
ਉਹ ਮੈਂ ਤੈਨੂੰ ਉਡੀਕਣ ਡਿਆ, ਮੈਂ ਕਿਤੇ ਆਵੇ ਕੋਈ ਗੱਪਸ਼ਪ ਮਾਰੀਏ।
ਹੋਰ? ਆਹੋ, ਫੋਨ ਕੀਤਾ ਸੀ, ਕੀ ਗੱਲ?
ਉਹ ਬਸ ਮੈਂ ਤੈਨੂੰ ਇਹੋ ਦੱਸਣਾ ਸੀ, ਮੈਂ ਕਿਹਾ ਵੇਖ ਲੈ ਭਰਾ, ਤੂੰ ਜਿੱਦਾਂ ਕਿਹਾ ਸੀ ਮੈਂ ਉਦਾਂ ਹੀ ਕੀਤੀ ਉਹ।
ਹਾਂ। ਅੱਛਾ।
ਹੈਂ, ਹੁਣ ਆਪਣੇ 'ਚ ਕੋਈ ਔਗਣ ਨਹੀਂ ਓ, ਕੋਈ ਆਪਣਾ ਗਲਤ ਨਹੀਂ ਕਰੀਦਾ ਕੰਮ, ਕੋਈ ਮਤਲਬ ਹੀ ਨਹੀਂ।
ਹੂੰ। ਆਹਾਂ।
ਤੇ
ਤੇ ਘਰ ਦਾ ਕੰਮ ਕਰਾਉਣਾ ਉਹਨਾਂ ਨਾਲ?
ਮੈਂ ਸਾਰਾ ਕੰਮ ਕਰਾਉਣਾ ਵਾ, ਭਾਵੇਂ ਜਾ ਕੇ ਪੁੱਛ ਲੈ।
ਅੱਛਾ, ਲੈ ਫੇਰ ਤੇ ਵਧੀਆ ਹੋ ਗਿਆ
ਹੋਰ ਹੁਣ ਤਾਂ ਨਾ ਕੋਈ ਲੇਖਾ ਲੁਖਾ ਦੇਣਾ ਪਊਗਾ ਮੈਨੂੰ?
ਯਾਰ ਲੇਖੇ ਦੀ ਤੇ ਗੱਲ ਏਦਾਂ ਵਾ ਵੀ ਜਿਹੜਾ ਹੁਣ ਤੇ ਤੂੰ ਕੰਮ ਕਰਨ ਡਿਆ ਨਾ, ਇਹ ਤੇ ਚੱਲ ਤੇਰੇ ਚੰਗੇ ਕੰਮ ਵਾ, ਹਨਾ, ਪਰ ਜਿਹੜਾ ਤੂੰ ਪਹਿਲਾਂ ਕੀਤਾ ਨਾ, ਹਨਾ, ਉਹਦਾ ਤੈਨੂੰ ਦੇਣਾ ਪੈਣਾ।
ਹਾਂ ਹਾਂ,
ਨਾਲੇ ਦੂਜੀ ਗੱਲ ਇਹ ਵੀ ਅਜੇ ਵੀ ਤੂੰ ਝੂਠ ਬੋਲਣ ਡਿਆ ਵਾ।
ਉਹ ਕਿੱਦਾਂ?
ਝੂਠ ਵੇਖ, ਹੱਥ ਤੇਰੇ ਤੇ ਸੱਟ ਲੱਗੀ ਨਹੀਂ ਤੇ ਪੱਟੀ ਤੂੰ ਬੰਨੀ ਆ ਅਜੇ ਤੱਕ।
ਓਹੋ ਵਾਕਿਆ ਯਾਰ ਇਹ ਗੱਲ ਹੈਗੀ
ਤੇ ਇਹਦਾ ਤੈਨੂੰ ਜਿਹੜਾ ਵਾ ਨਾ ਉਹ ਬੜਾ ਤਕੜਾ, ਅੱਗੇ ਤੈਨੂੰ ਸਜ਼ਾ ਬੜੀ ਤਕੜੀ ਮਿਲਣੀ ਆ।
ਯਾਰ, ਮੈਂ ਤਾਂ ਸਾਰਾ ਲੇਖਾ ਖਤਮ ਕਰਕੇ ਬੈਠਾ ਵਾਂ।
ਨਾ ਨਾ ਨਾ, ਇਹਦਾ ਤੈਨੂੰ ਮਿਲਣੀ ਮਿਲਣੀ ਸਜ਼ਾ ਇਹਦੀ ਮਿਲਣੀ ਆ।
ਤੇਰਾ ਭਲਾ ਹੋ ਜੇ, ਹੁਣ ਕੀ ਕਰੀਏ?
ਤੂੰ ਇੱਕ ਕੰਮ ਕਰ, ਘਰ ਦੀ ਆਪਣੀ ਕੋ ਜਾ, ਉਹਨੂੰ ਪੱਟੀ ਖੋਲ ਕੇ ਹੱਥ ਵਿਖਾ ਦੇ, ਕਹੀਂ ਆਵੇ ਹੁਣ ਹੱਥ ਠੀਕ ਹੋ ਗਿਆ ਵਾ, ਫੇਰ ਠੀਕ ਆ ਤੇਰਾ ਕੰਮ, ਫੇਰ ਤੇਰੇ ਸਾਰੇ ਕਰਮ ਜਿਹੜੇ ਮੁੱਕਣੇ ਆ।
ਹਾਂ ਅੱਛਾ, ਫੇਰ ਤਰ੍ਹਾਂ ਜੰਮ ਜੁਮ ਕਹਿਣਗੇ ਕੁਛ?
ਨਾ ਨਾ ਨਾ, ਫੇਰ ਨਹੀਂ ਕੁਛ ਵੀ ਕਹਿਣਗੇ। ਤੂੰ ਜਾ ਮੇਰਾ ਵੀਰ,
ਚੱਲ ਠੀਕ ਆ ਯਾਰ, ਇਹ ਵੀ ਕੰਮ ਮੁਕਾ ਹੀ ਦਿੰਦੇ ਆ।
ਤੇ ਧਿਆਨ ਨਾਲ ਜਾਈਂ, ਧਿਆਨ ਨਾਲ ਜਾਈਂ।
ਹੈਂ, ਮੈਂ ਤਾਂ ਧਿਆਨ ਨਾਲ ਜਾਊਂਗਾ ਤੇ ਤੂੰ ਵੀ ਇੱਥੇ ਬੈਠਾ ਰਹੀਂ।
ਆਹੋ, ਮੈਂ ਵੀ ਇੱਥੇ ਹੀ, ਕੋਈ ਗੱਲ ਨਹੀਂ।
ਚੰਗਾ ਚੱਲ ਠੀਕ ਆ, ਚੱਲ ਠੀਕ ਆ।
ਤੂੰ ਹੋ ਗਿਆ ਇੱਥੇ ਹੀ, ਮੈਂ ਤੇਰੇ ਲਾਗੇ ਬੈਠਾ, ਟੈਨਸ਼ਨ ਕਿਉਂ ਲੈਣ ਡਿਆ? ਆਹ ਹੋ ਗਿਆ, ਇੱਥੇ ਰਹੀ। ਦੱਸ, ਉਹ ਜੇ ਇਹਨਾਂ ਨੂੰ ਡਰਾਉਂਦੇ ਨਾ ਤੇ ਮੇਰਾ ਤੇ ਮਾਤਾ ਦਾ ਤੇ ਰੁਜ਼ਗਾਰ ਬੰਦ ਹੋ ਜਾਣਾ ਸੀ। ਆਪੇ ਮੁੱਕੀਆਂ ਖਾਏ, ਮੈਨੂੰ ਕੀ, ਮੈਂ ਤੇ ਜਾਵਾਂ।
ਮੈਂ ਕਿਹਾ ਪੱਟੀ ਅੱਜ ਲਾ ਹੀ ਦਈਏ,
ਚੱਲ ਲਾ ਦੋ।
ਠੀਕ ਹੈ ਨਾ?
ਹਾਏ, ਤੁਹਾਡੇ ਹੱਥ ਤੇ ਕੋਈ ਨਿਸ਼ਾਨ ਕੋਈ ਹੈ ਹੀ ਨਹੀਂਗਾ।
ਉਹ ਸੱਟ ਤੇ ਗੁੱਝੀ ਲੱਗੀ ਸੀ।
ਹਾਏ ਹਾਏ, ਸਾਰਾ ਹੀ ਝੂਠ।
ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਮਿਲਦੇ ਹਾਂ ਅਗਲੀ ਵੀਡੀਓ। ਸੰਧੀਆਂ ਵਿੱਚ ਦੋ ਕੁ ਲੈ ਗੰਢੀਆਂ ਪਾ ਕੇ।
ਹਾਂ।
ਆਖੀ ਤੁਸੀਂ ਇਹ ਤੜਕੇ ਦਾ ਸਮਾਨ ਕੱਟ ਲਓ ਤੇ ਮੈਂ ਸਫਾਈ ਕਰ ਲਾਂ। ਸਲਾਹ ਇਹ ਕਰਨੀ ਆ ਵੀ ਮੈਂ ਰੋਟੀਆਂ ਲਾ ਲਈਆਂ, ਤੁਸੀਂ ਭਾਂਡੇ ਮਾਂਜ ਲਓ। ਚੰਗਾ, ਆਵਾਂ ਹੁਣ, ਆਵਾਂ, ਆਵਾਜ਼ ਮਾਰ ਇੱਧਰ ਹੁਣ।
ਚਲੋ ਠੀਕ ਹੈ, ਏਦਾਂ ਏਦਾਂ ਆ ਜਾਓ, ਆ ਜਾਓ।